ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Dr Chamanjot Birring, Birring Multispeciality Hospital, Grewal chownk, Malerkotla. ਦੋਸਤੋ, ਕੁਝ ਦਿਨ ਪਹਿਲਾਂ ਪਿੱਤੇ ਦੀ ਪੱਥਰੀ ਦੇ ਰਿਲੇਟਡ ਇੱਕ ਵੀਡੀਓ ਦੇ ਰਾਹੀਂ ਅਸੀਂ ਤੁਹਾਡੇ ਰੂਬਰੂ ਹੋਏ ਸੀ। ਉਸ ਨੂੰ ਤੁਹਾਡਾ ਬਹੁਤ ਭਰਪੂਰ ਹੁੰਗਾਰਾ ਮਿਲਿਆ, ਜਿਸ ਦੇ ਲਈ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਅਗਲੀਆਂ ਵੀਡੀਓਜ਼ ਨੂੰ ਵੀ ਤੁਸੀਂ ਜ਼ਰੂਰ ਪਿਆਰ ਦਿਓਗੇ। ਉਸ ਤੋਂ ਬਾਅਦ ਮੈਨੂੰ ਕਈ ਦੋਸਤਾਂ ਮਿੱਤਰਾਂ ਦੇ ਫੋਨ ਕਾਲਸ ਵੀ ਆਏ ਕਿ ਤੁਸੀਂ ਇਸੇ ਤਰ੍ਹਾਂ ਹੋਰ ਵੀ ਕਈ ਟੌਪਿਕਸ ਕਵਰ ਕਰੋ, ਜਿਸ ਨੂੰ ਤੁਸੀਂ ਆਸਾਨ ਤੇ ਸਰਲ ਆਪਣੀ ਸਿੰਪਲ ਭਾਸ਼ਾ ਵਿੱਚ ਜੋ ਲੋਕਾਂ ਨੂੰ ਸਮਝ ਆ ਸਕੇ, ਕਿਉਂਕਿ ਮੈਡੀਕਲ ਲੈਂਗੁਏਜ ਥੋੜ੍ਹੀ ਟਫ ਹੁੰਦੀ ਹੈ ਤੇ ਉਸ ਨੂੰ ਹਰ ਕਿਸੇ ਦੇ ਸਮਝ ਆਉਣਾ ਥੋੜ੍ਹਾ ਮੁਸ਼ਕਿਲ ਹੈ। ਦੋਸਤੋ, ਇਹ ਵੀਡੀਓਜ਼ ਬਣਾਉਣ ਦਾ ਮਕਸਦ ਇਹ ਹੈ ਕਿ ਡਾਕਟਰ ਕੋਲੇ ਬਹੁਤ ਘੱਟ ਸਮਾਂ ਹੁੰਦਾ ਹੈ, ਕਿਉਂਕਿ ਉਸ ਟਾਈਮ ਬਾਕੀ ਮਰੀਜ਼ ਵੀ ਵੇਟ ਕਰ ਰਹੇ ਹੁੰਦੇ ਹਨ ਤੇ ਉਹ ਹਰ ਚੀਜ਼ ਦੀ ਇਨਫੋਰਮੇਸ਼ਨ ਜਾਂ ਨੌਲੇਜ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦਾ। ਇਸ ਲਈ ਅਸੀਂ ਇਹ ਟੌਪਿਕਸ ਦੀ ਸ਼ੁਰੂਆਤ ਕੀਤੀ ਹੈ, ਜਿਸ ਨਾਲ ਤੁਹਾਨੂੰ ਬਿਮਾਰੀ ਬਾਰੇ ਜਾਣਨ ਵਿੱਚ ਜ਼ਰੂਰ ਲਾਭ ਹੋਵੇਗਾ। ਅਤੇ ਤੁਸੀਂ ਕਿਸ ਟੌਪਿਕ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ, ਇਹ ਤੁਸੀਂ ਸਾਡੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ। ਅਗਲੀ ਵੀਡੀਓਜ਼ ਅਸੀਂ ਉਹਨਾਂ ਹੀ ਟੌਪਿਕਸ ਦੇ ਉੱਤੇ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਅੱਜ ਜਿਹੜੀ ਵੀਡੀਓ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ, ਉਸ ਦਾ ਟੌਪਿਕ ਹੈ ਵੈਰੀਕੋਜ਼ ਵੇਨਸ। ਵੈਰੀਕੋਜ਼ ਵੇਨਸ ਇੱਕ ਲੱਤਾਂ ਦੀਆਂ ਨਸਾਂ ਦੀ ਬਿਮਾਰੀ ਹੈ, ਜਿਸ ਦੇ ਵਿੱਚ ਲੱਤਾਂ ਦੀਆਂ ਨਸਾਂ ਖੜੇ ਰਹਿਣ ਨਾਲ ਫੁੱਲ ਜਾਂਦੀਆਂ ਹਨ। ਅੱਜ ਆਪਾਂ ਜਾਣਾਂਗੇ ਕਿ ਵੈਰੀਕੋਜ਼ ਵੇਨਸ ਕੀ ਹੁੰਦੀਆਂ ਹਨ, ਇਹ ਕਿੰਨਾਂ ਨੂੰ ਹੁੰਦੀਆਂ ਹਨ, ਕੀ ਕੀ ਇਹਦੇ ਸਿੰਪਟਮ ਹੁੰਦੇ ਹਨ, ਕਿਵੇਂ ਇਹਨਾਂ ਤੋਂ ਬਚਿਆ ਜਾ ਸਕਦਾ ਹੈ ਅਤੇ ਅਗਰ ਹੋ ਜਾਵਣ ਤੇ ਫਿਰ ਇਹਨਾਂ ਨੂੰ ਕਿਸ ਤਰੀਕੇ ਨਾਲ ਠੀਕ ਕਰਿਆ ਜਾ ਸਕਦਾ ਹੈ। ਦੋਸਤੋ, ਆਪਣੀਆਂ ਲੱਤਾਂ ਦੇ ਵਿੱਚ ਦੋ ਤਰ੍ਹਾਂ ਦੀਆਂ ਨਸਾਂ ਹੁੰਦੀਆਂ ਹਨ, ਇੱਕ ਸਾਫ਼ ਖੂਨ ਲੈ ਕੇ ਜਾਣ ਵਾਲੀਆਂ, ਜਿਸ ਨੂੰ ਆਰਟਰੀਜ਼ ਕਹਿੰਦੇ ਹਾਂ, ਅਤੇ ਇੱਕ ਗੰਦਾ ਖੂਨ ਵਾਪਸ ਲੈ ਕੇ ਜਾਣ ਵਾਲੀਆਂ, ਉਸ ਨੂੰ ਅਸੀਂ ਵੇਨਸ ਕਹਿੰਦੇ ਹਾਂ। ਜਦੋਂ ਖੂਨ ਉੱਪਰੋਂ ਨੀਚੇ ਵੱਲ ਨੂੰ ਵਹਾਅ ਕਰਦਾ ਹੈ, ਉਹ ਗ੍ਰੈਵਿਟੀ ਦੇ ਕਰਕੇ ਸਿੱਧਾ ਭੱਜਿਆ ਜਾਂਦਾ ਹੈ ਅਤੇ ਹਾਰਟ ਉਸ ਨੂੰ ਪੰਪ ਕਰਦਾ ਹੈ। ਪਰ ਜਦੋਂ ਲੱਤਾਂ ਨੂੰ ਜਾਂ ਪੈਰਾਂ ਤੱਕ ਖੂਨ ਆਪਣਾ ਖਾਣਾ ਪਾਣੀ ਤੇ ਆਕਸੀਜਨ ਦੇ ਕੇ ਵਾਪਸ ਮੁੜਦਾ ਹੈ, ਤਾਂ ਉਹ ਵੇਨਸ ਰਾਹੀਂ ਮੁੜਦਾ ਹੈ। ਇਹ ਵੇਨਸ ਦਾ ਐਂਟੀ ਗ੍ਰੈਵਿਟੀ ਹੋਣਾ, ਜੋ ਖੂਨ ਨੇ ਵਾਪਸ ਹਾਰਟ ਤੱਕ ਪਹੁੰਚਣਾ ਹੈ ਗੰਦੇ ਖੂਨ ਨੇ, ਉਹ ਵਾਪਸ ਇਹਨਾਂ ਨਸਾਂ ਦੇ ਵਿੱਚ ਥੱਲੇ ਡਿੱਗ ਨਾ ਪਵੇ ਜਾਂ ਕਹਿ ਲਓ ਕਿ ਵਾਪਸ ਨਾ ਚਲਾ ਜਾਵੇ, ਉਹਨਾਂ ਨੂੰ ਰੋਕਣ ਲਈ ਪਰਮਾਤਮਾ ਨੇ ਆਪਣੀਆਂ ਵੇਨਸ ਦੇ ਵਿੱਚ ਵਾਲ ਦਿੱਤੇ ਹੁੰਦੇ ਹਨ। ਜਿਸ ਤਰ੍ਹਾਂ ਆਪਣੀ ਪਾਣੀ ਦੀ ਟੈਂਕੀ ਤੋਂ ਵਾਪਸ ਪਾਣੀ ਰੁੜਨ ਤੋਂ ਰੋਕਣ ਲਈ ਆਪਾਂ ਗੇਟ ਵਾਲ ਦਾ ਯੂਜ਼ ਕਰਦੇ ਹਾਂ, ਇਹ ਬਿਲਕੁਲ ਉਸੇ ਤਰ੍ਹਾਂ ਹੀ ਕੰਮ ਕਰਦੇ ਹਨ, ਕਿਉਂਕਿ ਜੋ ਖੂਨ ਇੱਕ ਵਾਰੀ ਉੱਪਰ ਚਲਾ ਜਾਂਦਾ ਹੈ, ਉਸ ਨੂੰ ਇਹ ਵਾਪਸ ਆਉਣ ਤੋਂ ਰੋਕਦੇ ਹਨ। ਇਹੀ ਵਾਲ ਜਦੋਂ ਖਰਾਬ ਹੋ ਜਾਂਦੇ ਹਨ ਤੇ ਇਹ ਖੂਨ ਵਾਪਸ ਰਿਸ ਕੇ ਲੱਤ ਦੇ ਹੇਠਲੇ ਹਿੱਸੇ ਦੇ ਵਿੱਚ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਸ ਨੂੰ ਅਸੀਂ ਵੈਰੀਕੋਜ਼ ਵੇਨਸ ਦੀ ਬਿਮਾਰੀ ਕਹਿੰਦੇ ਹਾਂ। ਦੋਸਤੋ, ਲੱਤਾਂ ਦੇ ਵਿੱਚ ਦੋ ਤਰ੍ਹਾਂ ਦੀਆਂ ਹੀ ਨਸਾਂ ਹੁੰਦੀਆਂ ਹਨ, ਇੱਕ ਸੁਪਰਫੀਸ਼ੀਅਲ ਅਤੇ ਡੀਪ। ਇਹ ਆਪਾਂ ਜਿਸ ਬਾਰੇ ਗੱਲ ਕਰ ਰਹੇ ਹਾਂ, ਇਹ ਸੁਪਰਫੀਸ਼ੀਅਲ ਵੇਨਸ ਦੀ ਬਿਮਾਰੀ ਹੈ। ਹੁਣ ਆਪਾਂ ਆਉਂਦੇ ਹਾਂ ਇਸ ਬਿਮਾਰੀ ਦੇ ਸਾਈਨ ਐਂਡ ਸਿੰਪਟਮ ਕੀ ਹਨ ਅਤੇ ਇਹ ਕਿਹਨਾਂ ਨੂੰ ਹੁੰਦੀ ਹੈ। ਦੋਸਤੋ, ਜੋ ਲੋਕ ਜ਼ਿਆਦਾ ਦੇਰ ਖੜ੍ਹੇ ਰਹਿਣ ਦਾ ਕੰਮ ਕਰਦੇ ਹਨ, ਉਹਨਾਂ ਨੂੰ ਇਹ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਉਹਨਾਂ ਵਾਲਸ 'ਤੇ ਲਗਾਤਾਰ ਖੜ੍ਹਨ ਕਰਕੇ ਖੂਨ ਦੇ ਕਾਲਮ ਦਾ ਪ੍ਰੈਸ਼ਰ ਬਣਿਆ ਰਹਿੰਦਾ ਹੈ ਅਤੇ ਉਹ ਵਾਲਸ ਸਮਾਂ ਲੰਘ ਕੇ ਕਮਜ਼ੋਰ ਹੋ ਜਾਂਦੇ ਹਨ। ਜਿਵੇਂ ਕਿ ਬੱਸ ਕੰਡਕਟਰ, ਟਰੈਫਿਕ ਇੰਚਾਰਜ ਜਿਹੜੇ ਚੌਂਕਾਂ ਦੇ ਵਿੱਚ ਬਹੁਤ ਬਹੁਤ ਸਮਾਂ ਖੜ੍ਹੇ ਰਹਿੰਦੇ ਹਨ, ਫੈਕਟਰੀ ਵਰਕਰਸ ਜਿਨ੍ਹਾਂ ਨੂੰ ਕਿਸੇ ਮਸ਼ੀਨ 'ਤੇ ਲੰਮਾ ਸਮਾਂ ਖੜ੍ਹ ਕੇ ਕੰਮ ਕਰਨਾ ਪੈਂਦਾ ਹੈ, ਸਰਜਨਸ ਜਾਂ ਟੀਚਰਸ। ਇਸ ਬਿਮਾਰੀ ਦੇ ਜਿਹੜੇ ਸਿੰਪਟਮ ਹਨ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਹੈ ਮਾਈਲਡ ਪੇਨ। ਪੇਨ ਹਲਕੀ ਹੁੰਦੀ ਹੈ, ਪਰ ਇਹ ਲਗਾਤਾਰ ਤੁਹਾਨੂੰ ਮਹਿਸੂਸ ਹੁੰਦਾ ਰਹਿੰਦਾ ਹੈ ਕਿ ਕੁਛ ਨਾ ਕੁਛ ਮੇਰੀ ਲੱਤ ਦੇ ਵਿੱਚ ਪਰੇਸ਼ਾਨੀ ਹੈ। ਦੂਸਰਾ ਜੋ ਅੱਖਾਂ ਨੂੰ ਦਿਖਦੀ ਹੈ, ਉਹ ਹੈ ਕਿ ਲੱਤਾਂ ਦੀਆਂ ਜੋ ਨਸਾਂ ਨੇ ਉਹ ਫੁੱਲ ਜਾਂਦੀਆਂ ਹਨ ਅਤੇ ਮੋਟੀਆਂ-ਮੋਟੀਆਂ ਸੱਪਾਂ ਵਾਂਗ ਦਿਖਦੀਆਂ ਹਨ, ਜਿਨ੍ਹਾਂ ਨੂੰ ਕਈ ਵਾਰੀ ਨਾੜਾਂ ਦਾ ਗੁੱਛਾ ਕਹਿ ਕੇ ਵੀ ਲੋਕ ਸੰਬੋਧਨ ਕਰਦੇ ਹਨ। ਉਸ ਤੋਂ ਬਾਅਦ ਅਗਲਾ ਸਿੰਪਟਮ ਆਉਂਦਾ ਹੈ ਪੈਰ ਦੇ ਉੱਪਰ ਸੋਜ ਦਾ ਆਉਣਾ। ਉਸ ਤੋਂ ਬਾਅਦ ਜੋ ਅਗਲਾ ਸਿੰਪਟਮ ਹੈ, ਉਹ ਹੈ ਤੁਹਾਡੇ ਗਿੱਟੇ ਦੇ ਅਰਾਊਂਡ ਸੋਜ ਦਾ ਹੋਣਾ। ਦੋਸਤੋ, ਇਹ ਜਦੋਂ ਖੂਨ ਖੜ੍ਹਾ ਰਹਿੰਦਾ ਹੈ ਤੇ ਆਪਣਾ ਪਾਣੀ ਉਹਦੇ ਵਿੱਚੋਂ ਛੱਡ ਦਿੰਦਾ ਹੈ ਤੇ ਗਿੱਟੇ ਦੇ ਅਰਾਊਂਡ ਕਾਫੀ ਸੋਜ ਜਮ੍ਹਾਂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉੱਥੇ ਕਾਲਾਪਣ ਵੀ ਦੇਖਿਆ ਜਾਂਦਾ ਹੈ। ਇਹ ਵੀ ਇਸ ਦੇ ਇੱਕ ਸਿੰਪਟਮ ਦੇ ਵਿੱਚ ਆਉਂਦਾ ਹੈ, ਜਿਸ ਨੂੰ ਅਸੀਂ ਡਾਰਕ ਪਿਗਮੈਂਟੇਸ਼ਨ ਕਹਿੰਦੇ ਹਾਂ। ਦੋਸਤੋ, ਜੇ ਲੰਮਾ ਸਮਾਂ ਇਹ ਬਿਮਾਰੀ ਨੂੰ ਆਪਾਂ ਅਣਗੌਲਿਆਂ ਕਰ ਦਈਏ ਤਾਂ ਗਿੱਟੇ ਦੇ ਅੰਦਰਲੇ ਪਾਸੇ ਅਲਸਰ ਵੀ ਬਣ ਜਾਂਦਾ ਹੈ, ਜੋ ਕਾਫੀ ਪੱਟੀਆਂ ਕਰਨ ਤੋਂ ਬਾਅਦ, ਦਵਾਈਆਂ ਲੈਣ ਤੋਂ ਬਾਅਦ ਵੀ ਠੀਕ ਨਹੀਂ ਹੁੰਦਾ। ਅਤੇ ਇਹ ਅਲਸਰ ਨੂੰ ਠੀਕ ਕਰਨ ਲਈ ਆਪਾਂ ਨੂੰ ਪਹਿਲਾਂ ਇਸ ਬਿਮਾਰੀ ਦਾ ਇਲਾਜ ਕਰਨਾ ਪੈਂਦਾ ਹੈ ਤੇ ਉਸ ਤੋਂ ਬਾਅਦ ਹੀ ਜ਼ਖਮ ਦੀ ਭਰਪਾਈ ਹੁੰਦੀ ਹੈ। ਆਓ ਹੁਣ ਆਪਾਂ ਜਾਣਦੇ ਹਾਂ ਇਸ ਦੇ ਟਰੀਟਮੈਂਟ ਬਾਰੇ। ਇਸ ਦਾ ਟਰੀਟਮੈਂਟ ਮੈਡੀਕਲ ਮੈਨੇਜਮੈਂਟ, ਜਿਸ ਨੂੰ ਆਪਾਂ ਦਵਾਈਆਂ ਦੇ ਮਾਧਿਅਮ ਰਾਹੀਂ ਅਤੇ ਸਰਜਰੀ ਦੇ ਮਾਧਿਅਮ ਰਾਹੀਂ ਕਰਵਾ ਸਕਦੇ ਹਾਂ। ਅਰਲੀ ਸਟੇਜ ਦੇ ਵਿੱਚ ਦਵਾਈਆਂ ਦੇ ਨਾਲ ਆਪਾਂ ਇਸ ਦੀ ਰੋਕਥਾਮ ਕਰ ਸਕਦੇ ਹਾਂ ਅਤੇ ਆਪਣੀ ਲਾਈਫ ਸਟਾਈਲ ਮੋਡੀਫਿਕੇਸ਼ਨਸ ਨਾਲ ਇਸ ਨੂੰ ਰੋਕ ਸਕਦੇ ਹਾਂ, ਬਟ ਜਦੋਂ ਇਹ ਜ਼ਿਆਦਾ ਵੱਧ ਜਾਂਦਾ ਹੈ ਤਾਂ ਫਿਰ ਇਸ ਨੂੰ ਸਰਜਰੀ ਨਾਲ ਹੀ ਠੀਕ ਕਰਨਾ ਪੈਂਦਾ ਹੈ। ਦੋਸਤੋ, ਮੈਡੀਕਲ ਮੈਨੇਜਮੈਂਟ ਦੇ ਵਿੱਚ ਆਪਾਂ ਦਵਾਈਆਂ ਤੋਂ ਬਿਨਾਂ ਇੱਕ ਸਟਾਕਿੰਗਸ ਦਾ ਪ੍ਰਯੋਗ ਕਰਦੇ ਹਾਂ। ਇਹ ਇੱਕ ਬਹੁਤ ਟਾਈਟ ਜਰਾਬਾਂ ਹੁੰਦੀਆਂ ਹਨ, ਜਿਸ ਨੂੰ ਆਪਾਂ ਗਿੱਟੇ ਤੋਂ ਲੈ ਕੇ ਪੱਟ ਦੇ ਉੱਪਰਲੇ ਹਿੱਸੇ ਤੱਕ ਪਹਿਨਦੇ ਹਾਂ ਅਤੇ ਲੰਮਾ ਸਮਾਂ ਖੜ੍ਹਨ ਤੋਂ ਪਰਹੇਜ਼ ਕਰਦੇ ਹਾਂ। ਜੋ ਦੂਸਰਾ ਮਾਧਿਅਮ ਹੈ ਇਸ ਨੂੰ ਠੀਕ ਕਰਨ ਦਾ, ਉਹ ਹੈ ਸਰਜਰੀ। ਸਰਜਰੀ ਦੇ ਦੌਰਾਨ ਆਪਾਂ ਜਿਹੜੇ ਵਾਲ ਖਰਾਬ ਹੁੰਦੇ ਹਨ, ਅਲਟਰਾਸਾਊਂਡ ਡੋਪਲਰ ਨਾਲ ਆਪਾਂ ਪਹਿਲਾਂ ਉਹਨਾਂ ਦੀ ਮਾਰਕਿੰਗ ਕਰਦੇ ਹਾਂ, ਫਿਰ ਆਪਾਂ ਉਹਨਾਂ ਨੂੰ ਸਰਜਰੀ ਦੇ ਜ਼ਰੀਏ ਟਾਂਕੇ ਨਾਲ ਕੱਟ ਕੇ ਪੂਰੀ ਤਰ੍ਹਾਂ ਬੰਦ ਕਰ ਦਿੰਦੇ ਹਾਂ। ਦੂਸਰਾ ਜੋ ਅੱਜਕੱਲ੍ਹ ਸਭ ਤੋਂ ਜ਼ਿਆਦਾ ਚੱਲ ਰਿਹਾ ਹੈ, ਉਹ ਹੈ ਲੇਜ਼ਰ ਟਰੀਟਮੈਂਟ, ਜਿਸ ਨੂੰ ਮੈਡੀਕਲ ਭਾਸ਼ਾ ਦੇ ਵਿੱਚ ਐਂਡੋਵੀਨਸ ਲੇਜ਼ਰ ਅਬਲੇਸ਼ਨ ਵੀ ਕਹਿੰਦੇ ਹਾਂ। ਇਸ ਦੇ ਵਿੱਚ ਲੇਜ਼ਰ ਇੱਕ ਛੋਟਾ ਜਿਹਾ ਕੱਟ ਲਾ ਕੇ ਵੇਨਸ ਦੇ ਵਿੱਚ ਇੰਟਰੋਡਿਊਸ ਕੀਤੀ ਜਾਂਦੀ ਹੈ, ਜੋ ਕਿ ਸਿਰੇ ਤੋਂ ਸਿਰੇ ਤੱਕ ਵੇਨਸ ਨੂੰ ਅੰਦਰੋਂ ਜਲਾ ਕੇ ਬੰਦ ਕਰ ਦਿੰਦੀ ਹੈ।
ਅਤੇ ਇਸ ਤੋਂ ਨਿਜਾਤ ਪਾਈ ਜਾ ਸਕਦੀ ਹੈ। ਇਹ ਲੇਟੈਸਟ ਟ੍ਰੀਟਮੈਂਟ ਹੈ, ਇਸ ਲਈ ਕੁਝ ਮਹਿੰਗਾ ਵੀ ਹੈ, ਪਰ ਇਸ ਦੇ ਰਿਜ਼ਲਟ ਵੀ ਚੰਗੇ ਹਨ। ਦੋਸਤੋ, ਹੁਣ ਤੁਹਾਡੇ ਮਨ 'ਚ ਇੱਕ ਸਵਾਲ ਜ਼ਰੂਰ ਆਇਆ ਹੋਵੇਗਾ ਕਿ ਅਗਰ ਆਪਾਂ ਨਸ ਨੂੰ ਅੰਦਰੋਂ ਜਲਾ ਕੇ ਬੰਦ ਹੀ ਕਰ ਦਿੱਤਾ ਤਾਂ ਫਿਰ ਆਪਣੀਆਂ ਲੱਤਾਂ ਦਾ ਜੋ ਖੂਨ ਹੈ ਉਹ ਵਾਪਸ ਕਿੱਦਾਂ ਜਾਏਗਾ? ਦੋਸਤੋ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ, ਆਪਣੇ ਲੱਤ ਦੇ ਵਿੱਚ ਖੂਨ ਵਾਪਸ ਲਿਜਾਣ ਵਾਲੀਆਂ ਦੋ ਨਸਾਂ ਹੁੰਦੀਆਂ ਹਨ। ਇਹ ਸੁਪਰਫੀਸ਼ੀਅਲ ਵੇਨਸ ਨੇ ਜਿਨ੍ਹਾਂ ਨੂੰ ਆਪਾਂ ਬੰਦ ਕਰਾਂਗੇ, ਪਰ ਡੀਪ ਵੇਨਸ ਪਹਿਲਾਂ ਦੀ ਤਰ੍ਹਾਂ ਹੀ ਕੰਮ ਕਰਦੀਆਂ ਰਹਿਣਗੀਆਂ ਤੇ ਉਹਨਾਂ ਵਿੱਚ ਇਹ ਬਿਮਾਰੀ ਨਹੀਂ ਹੁੰਦੀ। ਦੋਸਤੋ, ਉਮੀਦ ਹੈ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਿੱਧ ਹੋਵੇਗੀ ਤੇ ਤੁਹਾਨੂੰ ਵੈਰੀਕੋਜ਼ ਵੇਨਸ ਬਾਰੇ ਚੰਗੀ ਜਾਣਕਾਰੀ ਮਿਲੀ। ਧੰਨਵਾਦ।